94 6।
ਦੋਸਤੋ, ਇੱਕ ਮਿੰਟ ਦੋਸਤੋ, ਬਾਈ ਦੀ ਵੀਡੀਓ ਬਣਾਈ ਭਲੂਰ ਮੰਡੀ ਤੋਂ, ਤੋਕੜ ਗੱਭਣਾਂ ਬੱਕਰੀਆਂ ਤੋਂ। ਦੁੱਧ ਦਿੰਦੀਆਂ ਇਹ ਬਾਈ?
ਇਹਨਾਂ ਮਗਰ ਮੇਵਣੇ ਆ।
ਦੁੱਧ ਦਿੰਦੀਆਂ ਇਹ?
ਨਹੀਂ, ਇਹ ਨਹੀਂ ਦਿੰਦੀਆਂ ਦੋਨੇ, ਇਹ ਨਹੀਂ, ਇਹ ਸੂਣ ਵਾਲੀਆਂ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ।
ਹਾਂ।
ਆਹ ਸੂਈਆਂ ਵਾਲੀਆਂ ਦੋ।
ਹਾਂ ਹਾਂ।
ਠੀਕ ਆ, ਆਹ ਵੀ ਦੁੱਧ ਵਾਲੀ ਆ।
ਇਹ ਵੀ
ਇਹਦੇ ਮੇਵਣੇ ਚਾਹੂੰਗੇ।
ਠੀਕ ਆ। ਇਹਦੇ ਕਿੰਨੇ ਮੇਮਣੇ ਆ?
ਇਹਦਾ ਕੋਈ ਨਹੀਂ, ਇਹਨਾਂ ਦੇ ਹੈਗੇ ਇੱਕ ਇੱਕ ਮੇਵਣਾ, ਇੱਕ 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 ਮੇਵਣਾ।
ਇਹਦਾ ਹੈ ਨਹੀਂ। ਇਹਨਾਂ ਦੇ ਮਗਰ ਇੱਕ ਇੱਕ ਮੇਮਣਾ, ਇੱਕ ਇਹ ਤੇ ਇੱਕ ਕਿਹੜੀ ਸੀ ਜਿਹੜੀ ਥੱਲੇ ਬੈਠੀ ਆ?
ਹਾਂ, ਇੱਕ ਉਹ ਥੱਲੇ ਬੈਠੀ ਆ ਕਾਲੀ। ਹਾਂ, ਇੱਕ
ਤੇ ਸੂਆ ਇਹ ਕਿੰਨਵਾਂ ਕਿੰਨਵਾਂ ਸੂਆ?
ਇਹ ਪਹਿਲੇ ਪਹਿਲੇ ਸੂਏ ਆ ਦੋਨੇ।
ਪਹਿਲੇ ਪਹਿਲੇ। ਤੇ ਜਿਹੜੀਆਂ ਆਹ ਇਹਨਾਂ ਨੇ ਕਿੰਨਵਾਂ ਕਿੰਨਵਾਂ?
ਇਹ ਬਈ ਉਹ ਦੂਜੇ ਸੂਏ ਸੂਣੀ ਪਹਿਲੀ, ਆਹ ਤੀਜੇ ਹੋਊ।
ਹਾਂ, ਇਹ ਤੀਜੇ। ਤੇ ਇਹਨਾਂ ਦਾ ਇਹ ਜੋੜੇ ਦਾ ਕੀ ਮੁੱਲ ਆ?
ਇਹਨਾਂ ਦਾ ਮੁੱਲ ਹੈਗਾ ਜੀ 22,000।
22,000, ਵਿੱਚੋਂ ਮਾਣ ਤਾਨ ਹੋ ਜੂਗਾ ਮੌਕੇ ਤੇ।
ਹਾਂ, ਹੋ ਜਾਊ, ਹੋ ਜਾਊਗਾ।
ਤੇ ਜਿਹੜਾ ਆਹ ਜੋੜਾ ਸੱਜਰਾਂ ਦਾ, ਇਹਨਾਂ ਦਾ ਕੀ ਮੁੱਲ ਆ?
ਇਹਨਾਂ ਦਾ 24,000।
24,000, ਵਿੱਚੋਂ ਹੋ ਜੂ ਮਾਣ ਤਾਨ ਇਹਦੇ ਵੀ।
ਹੋ ਜਾਊਗਾ, ਹੋ ਜਾਊ।
ਠੀਕ ਆ। ਤੇ ਇਹਨਾਂ ਦੇ ਜਿਹੜੇ ਮਗਰ ਬਠੋਰੇ ਆ ਕਿ ਪੱਠਾਂ?
ਬੱਕਰੇ ਆ ਦੋਨੇ।
ਦੋਨੇ ਹੀ ਬੱਕਰੇ ਆ। ਠੀਕ ਆ। ਤੇ ਜਿਹੜੀ ਆਪਣੀ ਆਹ ਪੱਠ ਆ, ਇਹਦਾ 8000।
ਇਹਦਾ 8,000।
ਫੋਨ ਨੰਬਰ ਦੱਸ ਦੇ ਵੀ।
94645 92849।
ਹਾਂ, ਠੀਕ ਆ ਦੋਸਤੋ, ਇਹ
ਬਸ ਉਹਨੇ ਉਹਨੇ ਇਹ ਦੱਸਿਆ, ਆਪਾਂ ਕੋਈ ਵੱਧ ਬੁੱਧ ਨਹੀਂ ਦੱਸਦਾ ਇੱਥੇ।
ਠੀਕ ਆ। ਤੇ ਚੜੇ ਪਿੰਡ ਆਪਣਾ ਚੜੈਕ ਦੇ ਕੋਠੇ ਆ ਦੋਸਤੋ ਬਾਈ ਦਾ ਪਿੰਡ।
ਚੜੈਕ ਦੇ ਕੋਠੇ ਜੇਤੂ ਖੁਸ਼।
ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ।